ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਆ, ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ ਸਿਰ ਦੇ ਸੈਂਟਰ ਤੋਂ ਲੈ ਕੇ ਲੜ ਨੂੰ ਪੂਣੀ ਦਾ ਹੋਲਡ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਨ ਤੋਂ ਬਾਅਦ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਮੋਟਾਈ ਚ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹੋਲਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਸੈੱਟ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਲੜ ਨੂੰ ਡਬਲ ਫੋਲਡ ਕਰਾਂਗੇ। ਲੜ ਨੂੰ ਡਬਲ ਫੋਲਡ ਕਰਕੇ ਜਿੰਨਾ ਤੁਸੀਂ ਉਹ ਤੋਂ ਫਾਸਲਾ ਰੱਖਣਾ ਚਾਹੁੰਦੇ ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਸਫਾਈ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹੋਲਡ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਆਪਣਾ ਲੜ ਨੂੰ ਉੱਤੋਂ ਲੋਡ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਉਹਦੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਥੱਲੇ ਵੱਲ ਨੂੰ ਖਿੱਚ ਕੇ, ਵਾਧੂ ਦੇ ਕੱਪੜੇ ਨੂੰ ਥੱਲੇ ਵੱਲ ਨੂੰ ਖਿੱਚ ਕੇ ਫਿਰ ਲੜ ਨੂੰ ਉੱਤੋਂ ਦੱਬ ਕੇ ਫਿਰ ਲੜ ਨੂੰ ਡਬਲ ਫੋਲਡ ਕਰਾਂਗੇ। ਫਿਰ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਜਿੰਨਾ ਆਪਾਂ ਪਲੇਟ ਦਾ ਫਾਸਲਾ ਰੱਖਿਆ ਉਹਨਾਂ ਆਪਾਂ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਉਹ ਲੋਡ ਕਰ ਲੈਣੀ ਤੇ ਉਹਨਾਂ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲਦਾ ਵਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਲੋਡ ਕਰਨਾ ਹੈ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਲੋਡ ਕਰਕੇ ਲੜ ਨੂੰ ਡਬਲ ਫੋਲਡ ਕਰਨਾ ਹੈ। ਤੇ ਫਿਰ ਜਿਹੜਾ ਲੜ ਨੂੰ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਫਿਰ ਲੜ ਨੂੰ ਲਗਾਉਣ ਤੋਂ ਬਾਅਦ ਉਹਦੀ ਸਫਾਈ ਕਰ ਲੈਣੀ ਹੈ ਤੇ ਬਾਕੀ ਲੜ ਨੇ ਜਿਹੜੇ ਉਹ ਵੀ ਲੋਡ ਕਰ ਲੈਣੇ ਹਨ। ਤੇ ਜਿਹੜੇ ਆਪਣੇ ਉੱਪਰਲੇ ਲੜ ਨੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ, ਤੁਸੀਂ ਉਹਨਾਂ ਦਾ ਫਾਸਲਾ ਸੈੱਟ ਕਰਨ ਲਈ ਜਿਹੜਾ ਆਪਣਾ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ।
ਅਗਲਾ ਜਿਹੜਾ ਪਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹੋਲਡ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਪਲੜ ਨੂੰ ਉੱਤੋਂ ਲੋਟ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਪਲੜ ਨੂੰ ਉੱਤੋਂ ਲੋਟ ਕਰਕੇ ਲੜ ਨੂੰ ਡਬਲ ਫੋਲਡ ਕਰ ਲੈਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਜਿਹੜਾ ਲੜ ਨੂੰ ਜਿੱਥੇ ਆਪਾਂ ਪਹਿਲਾਂ ਰੱਖਿਆ ਸੀ ਉੱਥੇ ਜਿਹੜਾ ਪਲੜ ਨੂੰ ਰੱਖਣਾ ਤੇ ਫਿਰ ਬਾਅਦ ਵਿੱਚ ਜਿੰਨਾ ਆਪਾਂ ਲੜ ਦਾ ਫਾਸਲਾ ਰੱਖਿਆ ਸੀ, ਪਹਿਲੇ ਲੜਾਂ ਦਾ ਫਾਸਲਾ ਰੱਖਿਆ, ਓਨਾ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਪਲੜ ਨੂੰ ਉੱਤੋਂ ਲੋਟ ਕਰ ਲੈਣਾ। ਚਾਰ ਉਂਗਲੀਆਂ ਨਾਲ ਜਿਹੜਾ ਪਲੜ ਨੂੰ ਉੱਤੋਂ ਲੋਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਤੇ ਫਿਰ ਨੱਕ ਦੀ ਜਿਹੜਾ ਪਲੜ ਨੂੰ ਫੋਲਡ ਕਰਾਂਗੇ। ਨੱਕ ਦੀ ਜਿਹੜਾ ਪਲੜ ਨੂੰ ਫੋਲਡ ਕਰਕੇ ਤੇ ਫਿਰ ਡਬਲ ਫੋਲਡ ਕਰਨਾ ਹੈ ਲੜ ਨੂੰ ਮੋਟਾਈ 'ਚ ਕਰਕੇ ਜਿਹੜਾ ਪਲੜ ਨੂੰ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣੀ ਚਾਹੁੰਦੇ ਤੁਸੀਂ ਉਨੀ ਦੀ ਚੌੜਾਈ ਰੱਖ ਕੇ ਤੇ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਉਹਨਾਂ ਦੀ ਚੰਗੀ ਤਰ੍ਹਾਂ ਜਿਹੜੀ ਉਹਨਾਂ ਦੀ ਸਫਾਈ ਕਰ ਲੈਣੀ ਹੈ ਤੇ ਵਾਲ ਜਿਹੜੇ ਉਹ ਕੱਢ ਲੈਣੇ ਹਨ। ਤੇ ਫਿਰ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਜਿਹੜਾ ਆਪਾਂ ਪੱਗ ਪਿੰਨ ਲਗਾ ਕੇ ਤੇ ਫਿਰ ਆਪਾਂ ਕਲਗੀ ਲੜ ਲਗਾਉਣਾ। ਕਲਗੀ ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਨਾ। ਇੱਕ ਟਾਈਪ ਦੀ ਉਹਦੀ ਪੁਣੀ ਬਣਾ ਕੇ ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ ਹੈ। ਬੈਕ ਤੋਂ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਸ 'ਚੋਂ ਵਾਲ ਜਿਹੜੇ ਆਪਾਂ ਉਹ ਕੱਢ ਕੇ ਜਿਹੜਾ ਲੜ ਨੂੰ ਸਾਫ਼ ਕਰਨਾ ਹੈ। ਸਾਫ਼ ਕਰਨ ਤੋਂ ਬਾਅਦ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ ਹੈ।
ਫਿਰ ਪੱਗ ਪੈਂਦ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਜਿੰਨੇ ਉਹ 'ਚ ਵਲ ਪੈਂਦੇ ਓਨੇ ਜਿਹੜੇ ਵਲਾਂ ਨੂੰ ਲੋਡ ਕਰਕੇ ਲੜ ਨੂੰ ਉੱਤੇ ਦੱਬ ਦੇਣਾ ਹੈ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਜਾਂ ਕੱਟ ਜਾਂਦਾ ਹੈ, ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਦੀ ਜਿਹੜੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰਕੇ ਤੇ ਪੱਗ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ ਤੇ ਉਹਨਾਂ ਦਾ ਫਾਸਲਾ ਉਹ ਸੈੱਟ ਕਰ ਲੈਣਾ। ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਰਹਿ ਜਾਂਦੀ ਆ, ਤਾਂ ਉਹਦੇ 'ਤੇ ਜਿਹੜਾ ਆਪਾਂ ਬਾਜ ਨਾਲ ਪ੍ਰੈਸ ਕਰਕੇ ਜਿਹੜੇ ਉਹਦੀ ਮੋਟਾਈ ਆ ਜਿਹੜੀ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਤੇ ਫਿਰ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਹਿੱਸੇ ਦੇ ਸੈਂਟਰ ਤੋਂ, ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ। ਫੈਲਾ ਕੇ ਜਿੱਥੇ ਕਿਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਖਿੱਚ ਕੇ ਫਿਰ ਜਿਹੜਾ ਚੰਗੀ ਤਰ੍ਹਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਨਾ ਹੈ। ਟਾਈਟ ਕਵਰ ਕਰਨ ਤੋਂ ਬਾਅਦ ਤੇ ਜਿੱਥੋਂ ਬਰੀਕੀ ਨਾਲ ਜਿਹੜਾ ਆਪਣਾ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਡਬਲ ਦੇ ਕੇ ਜਿਹੜਾ ਆਪਾਂ ਸਿਰ ਕਵਰ ਕਰ ਸਕਦੇ ਹਾਂ। ਤੇ ਚੰਗੀ ਤਰ੍ਹਾਂ ਚਾਰੇ ਪਾਸਿਓਂ ਬਾਜ ਫੇਰ ਕੇ ਉਂਗਲੀਆਂ ਨਾਲ ਦੱਬ ਕੇ ਜਿਹੜਾ ਆਪਾਂ ਸਿਰਾ ਕਵਰ ਕਰਨਾ ਹੈ। ਸਿਰ ਜਿਹੜਾ ਆਪਾਂ ਚੰਗੀ ਤਰ੍ਹਾਂ ਟਾਈਟ ਕਵਰ ਕਰਨਾ ਹੈ ਤੇ ਉੱਤੇ ਲੜਨ ਜਿਹੜੇ ਉਹ ਵੀ ਅਪਲੋਡ ਕਰ ਲੈਣੇ ਹਨ। ਤੇ ਫਿਰ ਜਿਹੜਾ ਆਪਾਂ ਬੈਕ ਲੜ ਲਗਾਉਣਾ, ਉਹ ਵੀ ਜਿਵੇਂ ਆਪਾਂ ਕਲਗੀ ਲੜ ਲਗਾਉਣਾ ਉਵੇਂ ਹੀ ਲਗਾਉਣਾ ਹੈ। ਅੱਧਾ ਸੱਜਾ ਅੱਧਾ ਫੋਲਡ ਕਰਕੇ ਉਹਦੇ ਇੱਕ ਟਾਈਪ ਦੀ ਪੂਣੀ ਬਣਾ ਕੇ ਜਿਹੜਾ ਲੜ ਨੂੰ ਬੈਕ 'ਤੇ ਹੀ ਦੱਬ ਲੈਣਾ ਹੈ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।